ਕੱਲਾ ਹੀ ਤੁਰਿਆ ਸੀ ਉਹ, ਦਿਲ ਵਿੱਚ ਲੈ ਅੱਖਰਾਂ ਦੀ ਲੋ, ਦਿਲ ਵਿੱਚ ਲੈ ਅੱਖਰਾਂ ਦੀ ਲੋ। ਕੱਲਾ ਹੀ ਤੁਰਿਆ ਸੀ ਉਹ, ਦਿਲ ਵਿੱਚ ਲੈ ਅੱਖਰਾਂ ਦੀ ਲੋ। ਮਾਰ ਹਲੂਣਾ ਕੌਮ ਜਗਾਈ, ਹੱਕਾਂ ਦੀ ਸੀ ਚਿਣਗ ਜਗਾਈ। ਮਾਰ ਹਲੂਣਾ ਕੌਮ ਜਗਾਈ, ਹੱਕਾਂ ਦੀ ਸੀ ਚਿਣਗ ਜਗਾਈ। ਭੀਮ ਰਾਓ ਇੱਕ ਸੂਰਜ ਮਗਦਾ, ਹਰ ਥਾਂ ਪਹੁੰਚੀ ਜਿਸ ਦੀ ਲੋ। ਕੱਲਾ ਹੀ ਤੁਰਿਆ ਸੀ ਉਹ, ਦਿਲ ਵਿੱਚ ਲੈ ਅੱਖਰਾਂ ਦੀ ਲੋ। ਜੈ ਭੀਮ, ਜੈ ਭੀਮ, ਜੈ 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 ਭੀਮ। ਜੈ ਭੀਮ, ਜੈ ਭੀਮ, ਜੈ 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 ਭੀਮ। ਆਪਾਂ ਵੀ ਰਾਹ ਉਹਦਾ ਫੜੀਏ, ਪੌਡਾ ਪੌਡਾ ਕਰਕੇ ਚੜ੍ਹੀਏ, ਪੌਡਾ ਪੌਡਾ ਕਰਕੇ ਚੜ੍ਹੀਏ। ਭੀਮ ਰਾਓ ਜੋ ਮੰਜ਼ਿਲ ਦੱਸ ਗਏ, ਰਲ ਮਿਲ ਕੇ ਉਹ
ਸ਼ੋਭਾ ਯਾਤਰਾ ਕੱਢੀ ਗਈ ਹੈ ਰਾਸ਼ਟਰੀ ਵਾਲਮੀਕੀ ਸੰਘਰਸ਼ ਮੋਰਚੇ ਵੱਲੋਂ, ਕਿਉਂਕਿ ਦੱਬੇ ਕੁਚਲੇ ਲੋਕਾਂ ਦੇ ਮਸੀਹਾ ਭਾਰਤ ਰਤਨ Dr ਭੀਮ ਰਾਓ ਅੰਬੇਡਕਰ ਸਾਹਿਬ, ਸੰਵਿਧਾਨ ਨਿਰਮਾਤਾ, ਜਿਹਦਾ 14 ਅਪ੍ਰੈਲ ਨੂੰ ਜਨਮ ਦਿਨ ਹੈ। ਅਸੀਂ 2 ਦਿਨ ਪਹਿਲਾਂ ਹੀ ਉਹਨਾਂ ਦੀ ਸ਼ੋਭਾ ਯਾਤਰਾ ਕੱਢੀ ਹੈ, ਜਿਹਦੇ ਵਿੱਚ ਸਾਡੇ ਸ਼ਹਿਰ ਦੇ ਬਹੁਤ ਵੱਡੇ ਵੱਡੇ ਆਗੂ ਸਾਹਿਬਾਨ ਸ਼ਾਮਲ ਹੋਏ ਅਤੇ ਸਾਰਿਆਂ ਨੇ ਵਿਸ਼ਵਾਸ ਦਿਵਾਇਆ ਕਿ ਅਸੀਂ ਇੱਕ ਹਾਂ। ਮੈਂ ਜ਼ਿਆਦਾ ਕੁਝ ਨਹੀਂ ਕਹਾਂਗਾ, ਸਾਰਿਆਂ ਨੂੰ ਬਾਬਾ ਸਾਹਿਬ ਦੇ ਜਨਮ ਦਿਨ ਦੀ ਵਧਾਈ ਦਿੰਦਾ।
ਪ੍ਰਧਾਨ ਜੀ, ਜਿਸ ਤਰ੍ਹਾਂ ਕਿ ਬੀਤੇ ਦਿਨੀਂ ਇੱਕ ਪੰਨੂ ਵੱਲੋਂ ਜਿਹੜਾ ਬਿਆਨ ਦਿੱਤਾ ਗਿਆ ਹੈਗਾ ਬਾਬਾ ਸਾਹਿਬ ਦੀ ਮੂਰਤੀ ਬਾਰੇ, ਤੁਸੀਂ ਕਿਸ ਤਰ੍ਹਾਂ ਦੇਖਦੇ ਸੀ?
ਤੁਸੀਂ ਸਾਰਿਆਂ ਨੇ ਸੁਣ ਲਿਆ ਵਾ ਕਿ ਜਿੰਨੇ ਵੀ ਇੱਥੇ ਆਗੂ ਆਏ ਸੀਗੇ, ਸਾਰਿਆਂ ਨੇ ਉਹਦਾ ਵਿਰੋਧ ਕੀਤਾ ਵਾ ਤੇ ਮੈਂ ਆਪਣੀ ਸੰਸਥਾ ਵੱਲੋਂ, ਆਪਣੀ ਪਾਰਟੀ ਵੱਲੋਂ ਪੰਨੂ ਦਾ ਸਖਤ ਵਿਰੋਧ ਕਰਦਾ। ਜੈ ਭੀਮ, ਜੈ ਮਾਤਾ।
ਸਾਡਾ ਬਾਂਸਰ, ਸਾਡਾ ਭਰਾ ਬੈਠਾ ਆ ਜਲੰਧਰ ਤੋਂ, ਜਿਹੜੇ ਸਾਡੇ ਮੇਰੇ ਵੀਰ ਜਿਹੜੇ ਵੀ ਆਏ ਆ, ਮੈਂ ਬਹੁਤ ਇਹਨਾਂ ਦਾ ਧੰਨਵਾਦ ਕਰਦਾ ਆ। ਕਿਉਂਕਿ ਸਾਡਾ ਅੱਜ ਉਹ ਸਮਾਜ ਪੜ੍ਹ ਲਿਖ ਗਿਆ ਵਾ, ਪੜ੍ਹੇ ਲਿਖਣ ਦੇ ਨਾਲ ਹੀ ਸਾਨੂੰ ਜੋ ਬਾਬਾ ਸਾਹਿਬ ਨੇ ਕੁਰਸੀ ਦਾ ਅਧਿਕਾਰ ਦਿੱਤਾ, ਲਿਖਣ ਦਾ ਅਧਿਕਾਰ ਦਿੱਤਾ, ਗੱਡੀਆਂ 'ਚ ਝੂਟਣ ਦਾ ਅਧਿਕਾਰ ਦਿੱਤਾ। ਅਸੀਂ ਬਹੁਤ ਬਾਬਾ ਸਾਹਿਬ ਦਾ ਦਿਲੋਂ ਸਤਿਕਾਰ ਕਰਦੇ ਹਾਂ, ਕਿਉਂਕਿ ਅੱਜ ਬਾਬਾ ਸਾਹਿਬ ਦਾ ਆਉਂਦੇ ਕਿ ਸਾਡੇ ਕੋਲ ਕੁਰਸੀਆਂ ਦਾ ਅਧਿਕਾਰ ਨਹੀਂ ਹੁੰਦਾ, ਅਧਿਕਾਰ ਨਹੀਂ ਕਿਉਂਕਿ ਅਸੀਂ ਦਿਲੋਂ ਸਤਿਕਾਰ ਕਰਦੇ ਹਾਂ ਆਪਣੀ ਟੀਮ ਦਾ ਤੇ ਔਰ ਆਉਣ ਵਾਲੇ ਸਮੇਂ ਦੇ ਵਿੱਚ ਜਿੰਨੇ ਵੀ ਸਾਡੇ ਸੰਘਰਸ਼ ਵਿੱਚ ਸਾਡੇ ਭਟੂਰਾ ਭਾਜੀ ਸਾਹਮਣੇ ਬੈਠੇ ਆ, ਸਾਡੇ ਛੋਟੇ ਵੀਰ ਆ, ਸਾਡੇ ਵੀਰ ਨਾਲ ਬੈਠੇ ਨਿਜ਼ਾਮ ਦੇ ਵਧੀਆ ਚਲੋ ਸਾਡੇ ਭਾਜੀ ਭਾਜੀ ਬਹੁਤ ਦਿਲੋਂ ਸਤਿਕਾਰ ਕਰਦਾ ਉਹਨਾਂ ਦਾ ਕਿ ਜਿਹੜਾ ਸਮਾਜ ਦੇ ਵਿੱਚ ਲੀਡਰ ਹੁੰਦਾ ਆ, ਉਹ ਕੋਈ ਛੋਟੇ ਜਿਹੇ ਸੰਘਰਸ਼ ਤੋਂ ਹੁੰਦਾ ਆ। ਸਾਨੂੰ ਰੋਸ਼ਨ ਬੱਕਰਵਾਲ ਜੀ ਨੇ ਇਲੈਕਸ਼ਨ ਲੜਾਇਆ, ਐਮਐਲਏ ਨੇ ਲੜਾਇਆ, ਅਸੀਂ ਵਧੀਆ ਵੋਟਾਂ ਲੈ ਕੇ ਗਏ ਆ। ਅਸੀਂ ਚਾਹੁੰਦੇ ਆ ਸਾਡੇ ਸਮਾਜ ਦੇ ਵਿੱਚ ਐਮਐਲਏ ਸਾਡੇ ਹੋਣ, ਐਮਐਲਏ ਸਾਡੇ ਹੋਣਗੇ ਤੇ ਸਾਡੇ ਕੰਮ ਹੋਣਗੇ, ਐਮਸੀ ਸਾਡੇ ਹੋਣ, ਸਰਪੰਚ ਸਾਡੇ ਹੋਣ ਤੇ ਸਾਡਾ ਸੰਘਰਸ਼ ਤੇ ਚੱਲਦਾ ਰਹੂਗਾ ਤੇ ਇੱਦਾਂ ਸਾਡੀ ਜੰਗ ਲੜਾਈ ਰਹੂਗੀ, ਜੰਗ ਚੱਲਦੀ ਰਹੂਗੀ। ਅਸੀਂ ਆਪਣੇ ਆਪਣੇ ਸਮਾਜ ਦਾ ਬਹੁਤ ਧੰਨਵਾਦ ਕਰਦੇ ਹਾਂ। ਜੈ ਭੀਮ, ਜੈ ਭਾਰਤ।
ਇੱਕ ਮੈਂ ਗ੍ਰੰਥ ਲਿਖੂੰਗਾ ਜਿਹਦੇ ਵਿੱਚ ਸਾਰਿਆਂ ਨੂੰ ਬਰਾਬਰ ਦਾ ਮਿਲੂਗਾ ਤਾਂ ਭਾਰਤੀ ਸੰਵਿਧਾਨ।
ਇੱਕ ਜੋ ਬਾਹਰਲੇ ਮੁਲਕ ਵਿੱਚ ਇੱਕ ਦੂਰ ਬੈਠੀ ਹੈ ਗੱਲਬਾਤ ਆ, ਉਹ ਬਾਬਾ ਸਾਹਿਬ ਦੇ ਖਿਲਾਫ ਹੋ ਗਿਆ। ਜੋ ਸਾਡੇ ਪਹਿਲੇ ਬੁਲਾਰਿਆਂ ਨੇ ਵੀ ਇਹ ਗੱਲ ਕੀਤੀ ਹੈ, ਉਹਨੇ ਬਾਬਾ ਦੁਹਰਾਉਣ ਦੀ ਕੋਈ ਜ਼ਰੂਰਤ ਨਹੀਂ, ਉਹਨੂੰ ਦੱਸ ਲੱਗ ਗਿਆ, ਉਹਨੂੰ ਪਤਾ ਤਾਂ ਲੱਗ ਗਿਆ। ਇਹ ਵੀ ਗੱਲ ਹੈ ਕਿ ਜਿਹੜੇ ਜਿਸ ਸਟੇਟ ਵਿੱਚ ਉਹ ਬੈਠਾ ਆ, ਉੱਥੇ ਵੀ ਆਪਣਾ ਸਮਾਜ ਬੈਠਾ ਹੈ। ਪਲੀਜ਼ ਸਾਰਿਆਂ ਨੇ ਬਗੜਾ ਮੇਰੇ ਮਗਰ ਬਾਬਾ ਸਾਹਿਬ ਤੇਰੀ ਸੋਚ ਤੇ। ਇਹ ਨਹੀਂ, ਇਹ ਨਹੀਂ, ਬਾਬਾ ਜੀਵਨ ਸਿੰਘ ਦੀ ਆਦਤ ਸੀ ਜਿਹੜੀ ਨੌਵੀਂ ਪਾਤਸ਼ਾਹੀ ਦਾ ਸੀ ਤੱਕ ਲੈ ਗਏ ਸੀ। ਬਾਬਾ ਸਾਹਿਬ ਤੇਰੀ ਸੋਚ ਤੇ। ਜੈ ਭੀਮ, ਜੈ ਭੀਮ, ਜੈ ਭੀਮ। ਜੈ ਟਕਰਾਏਗਾ।
ਅੱਜ ਜੰਗ ਵੋਟ ਦੀ ਜੰਗ ਆ, ਲੜਾਈ ਵੋਟ ਦੀ ਆ, ਜਿਹੜੀ ਬਾਬਾ ਸਾਹਿਬ ਜੀ ਨੇ ਇੱਕ ਬੇਟੀ ਤੋਂ ਰਾਜਾ ਤਿਆਰ ਕਰਨ ਵਾਸਤੇ।
ਸਮਾਜ ਦਾ ਪੂਰਾ ਸਤਿਕਾਰ ਕਰਦਾ ਹੈ। ਕਿਸੇ ਦੇ ਕੌਮ ਦੇ ਖਿਲਾਫ ਨਹੀਂ ਬੋਲਣਾ, ਕਿਸੇ ਦੇਵੀ ਦੇਵਤੇ ਦੇ ਖਿਲਾਫ ਨਹੀਂ ਬੋਲਣਾ। ਸਭ ਤੋਂ ਪਹਿਲ ਸੰਸਾਰ ਵਿੱਚ ਸ੍ਰਿਸ਼ਟੀ ਕਰਤਾ ਭਗਵਾਨ ਵਾਲਮੀਕੀ ਤੋਂ ਬਾਅਦ ਇਹ ਚੱਲੀ ਹੈ। ਮੈਂ ਬਾਰ ਬਾਰ ਇਹ ਆਪਣੀ ਸਮਾਜ ਨੂੰ ਬੇਨਤੀ ਕਰਦਾ, ਨਸ਼ਾ ਨੂੰ ਬਚੋ, ਮਿਹਨਤ ਕਰਕੇ ਆਪਣੇ ਬੱਚੇ ਪੜ੍ਹਾਓ, ਜੇ ਪੜ੍ਹਾਈ ਦੇ ਕੰਮ ਦੇ ਵਿੱਚ ਸ਼ੌਂਕ ਦਾ
ਰਾਸ਼ਟਰੀ ਵਾਲਮੀਕ ਸੰਘਰਸ਼ ਮੋਰਚਾ ਦੇ ਪ੍ਰਧਾਨ, ਬਹੁਤ ਸਤਿਕਾਰਯੋਗ ਸਾਡੇ ਵੱਡੇ ਵੀਰ ਸ਼੍ਰੀ ਰੋਸ਼ਨ ਸੱਭਰਵਾਲ ਜੀ, ਜਿਹੜੇ ਕਿ ਭਾਰਤੀ ਜਨਤਾ ਪਾਰਟੀ ਦੇ ਜ਼ਿਲ੍ਹਾ ਪ੍ਰਧਾਨ ਐਸਸੀ ਮੋਰਚਾ ਵੀ ਹਨ, ਅੱਜ ਉਹਨਾਂ ਵੱਲੋਂ ਭਾਰਤ ਰਤਨ ਡਾਕਟਰ ਭੀਮ ਰਾਓ ਅੰਬੇਡਕਰ ਜੀ ਦੇ ਜਨਮ ਦੇ ਸੰਬੰਧ ਦੇ ਵਿੱਚ ਸ਼ਹਿਰ 'ਚ ਬਹੁਤ ਵੱਡੀ ਵਿਸ਼ਾਲ ਸ਼ੋਭਾ ਯਾਤਰਾ ਕੱਢੀ ਗਈ, ਜਿਸ ਦੇ ਵਿੱਚ ਸ਼ਹਿਰ ਦੇ ਹਰ ਇੱਕ ਧਾਰਮਿਕ ਅਤੇ ਸਮਾਜਿਕ, ਰਾਜਨੀਤਿਕ ਲੋਕਾਂ ਨੇ ਹਿੱਸਾ ਲੈ ਕੇ ਆਪਣੇ ਨੂੰ ਧੰਨ ਕੀਤਾ। ਔਰ ਮੈਂ ਸਮਝਦਾ ਕਿ ਜਿਹੜੇ ਇਹੋ ਜਿਹੇ ਪ੍ਰੋਗਰਾਮ ਆ, ਉਹ ਬਹੁਤ ਜ਼ਰੂਰੀ ਆ, ਤਾਂ ਜੋ ਆਪਣੀ ਆਉਣ ਵਾਲੀ ਪੀੜ੍ਹੀ ਨੂੰ ਪਤਾ ਲੱਗ ਸਕੇ ਕਿ ਡਾਕਟਰ ਭੀਮ ਰਾਓ ਅੰਬੇਡਕਰ ਜੀ ਕੌਣ ਸਨ, ਭਾਰਤ ਦੇ ਸੰਵਿਧਾਨ ਦੇ ਨਿਰਮਾਤਾ ਸਨ ਔਰ ਉਹਨਾਂ ਨੇ ਸਾਡੇ ਦੇਸ਼ ਨੂੰ ਕੀ ਦਿੱਤਾ, ਉਹ ਆਪਣੇ ਬੱਚਿਆਂ ਨੂੰ ਸਿਖਾਉਣ ਦੀ ਜ਼ਰੂਰਤ ਆ। ਅੱਜ ਮੈਂ ਦੇਖ ਰਿਹਾ ਸੀ ਕਿ ਵੱਖ-ਵੱਖ ਬੁਲਾਰੇ ਬੋਲ ਰਹੇ ਸੀ, ਇਹਨਾਂ ਦੇ ਵਿੱਚ ਕਾਫੀ ਲੋਕਾਂ ਨੇ ਡਾਕਟਰ ਪੰਨੂ ਦੇ ਬਾਰੇ ਵਿੱਚ ਕਾਫੀ ਬੋਲਿਆ। ਮੈਂ ਉਹਦੇ ਬਾਰੇ ਕੁਝ ਬੋਲਣਾ ਨਹੀਂ ਚਾਹੁੰਦਾ, ਕਿਉਂਕਿ ਜਿਹੜੇ ਇਹ ਪੰਨੂ ਵਰਗੇ ਲੋਕ ਹੁੰਦੇ ਆ, ਇਹਨਾਂ ਦਾ ਕੋਈ ਸਮਾਜ ਨਹੀਂ ਹੁੰਦਾ, ਕੋਈ ਧਰਮ ਨਹੀਂ ਹੁੰਦਾ, ਇਹਨਾਂ ਦਾ ਕੋਈ ਦੀਨ ਮਜ਼ਹਬ ਨਹੀਂ ਹੁੰਦਾ।
ਆਪਾਂ ਇਹ ਜ਼ਰੂਰੀ ਨਹੀਂ ਬਾਬਾ ਸਾਹਿਬ ਜੀ ਦਾ ਜਿਹੜਾ ਆਪਾਂ ਦਿਨ ਮਨਾਉਣਾ, ਉਹ 14 ਨੂੰ ਮਨਾਉਣਾ, ਇਹ ਪੂਰਾ ਮਹੀਨੇ ਬਾਬਾ ਸਾਹਿਬ ਜੀ ਦਾ ਦਿਨ ਚੱਲਦਾ ਰਹਿਣਾ ਚਾਹੀਦਾ, ਕਿਉਂਕਿ ਬਾਬਾ ਸਾਹਿਬ ਜੀ ਉਹ ਸ਼ਖਸੀਅਤ ਆ ਜਿਹਨੇ ਸਾਨੂੰ ਇੱਥੇ ਖੜੇ ਹੋਣ ਦਾ ਮਾਣ ਬਖਸ਼ਿਆ, ਇੱਥੇ ਖੜੇ ਹੋਣ ਦਾ, ਇੱਥੇ ਬੈਠਣ ਦਾ ਮਾਣ ਬਖਸ਼ਿਆ। ਅੱਜ ਤੁਹਾਡੇ ਸਾਹਮਣੇ ਅਸੀਂ ਵੋਟ ਪਾਉਂਦੇ ਹਾਂ ਕਰਕੇ ਪੰਜਾਬ ਦਾ ਮਾਹੌਲ ਖਰਾਬ ਕਰਦਾ ਵਾ। ਇਹੋ ਜਿਹੇ ਜਿਹੜੀਆਂ ਕਰਤੂਤਾਂ ਕਾਮਯਾਬ ਨਹੀਂ ਹੋਣੀਆਂ, ਕਿਉਂਕਿ ਪੰਜਾਬ
ਮਾਈਕ ਬੋਲਣਾ, ਮਾਈਕ, ਕੋਈ ਬੋਲਣਾ ਮਾਈਕ ਨਾਲ।
ਬਹੁਤ ਹੀ ਆਪਣੇ ਸਾਰੇ ਪੰਜਾਬ ਨਾਲ ਚੱਲਦੀ ਆ। ਕੁਝ ਦੇ ਨੌਜਵਾਨ ਜਿਹੜੇ ਗੁਰਪ੍ਰੀਤ ਬਿੱਲੂ ਵਰਗਿਆਂ ਦੇ ਭਗਾਵੇ ਜਾ ਕੇ ਭੜਕ ਜਾਂਦੇ ਆ, ਉਹ ਨਾ ਭੜਕਣ।
ਉਹ ਤਾਂ ਹੈ ਨਹੀਂ ਉਹਨਾਂ ਨੇ।
ਅਸੀਂ ਪੰਜਾਬ ਸਾਰੇ ਨੇ ਰਲ ਮਿਲ ਕੇ ਰਹਿਣਾ। ਜੈ ਭੀਮ, ਜੈ
ਡਾਕਟਰ ਭੀਮ ਰਾਓ ਅੰਬੇਡਕਰ ਜੀ ਦੇ ਜਨਮ ਦਿਨ ਦੇ ਸੰਬੰਧ ਦੇ ਵਿੱਚ ਸਾਡੇ ਰਾਸ਼ਟਰੀ ਜਿਹੜਾ ਹੈਗਾ ਵਾਲਮੀਕ ਸੰਘਰਸ਼ ਮੋਰਚਾ ਦੇ ਪ੍ਰਧਾਨ ਜਿਹੜੇ ਸਾਡੇ ਰੋਸ਼ਨ ਸੱਭਰਵਾਲ ਜੀ ਔਰ ਸਾਡੇ ਭਾਰਤੀ ਜਨਤਾ ਪਾਰਟੀ ਦੇ ਜ਼ਿਲ੍ਹਾ ਦੇ ਐਸਸੀ ਮੋਰਚੇ ਦੇ ਪ੍ਰਧਾਨ ਆ, ਉਹਨਾਂ ਦੇ ਵੱਲੋਂ ਭਾਰਤ ਰਤਨ ਡਾਕਟਰ ਭੀਮ ਰਾਓ ਅੰਬੇਡਕਰ ਜੀ ਦੇ ਸੰਬੰਧ ਦੇ ਵਿੱਚ ਅੱਜ ਵਿਸ਼ਾਲ ਸ਼ੋਭਾ ਯਾਤਰਾ ਜਿਹੜੀ ਆ ਸ਼ਹਿਰ 'ਚ ਕੱਢੀ ਗਈ, ਜਿਸ ਵਿੱਚ ਸ਼ਹਿਰ ਦੇ ਵੱਖ-ਵੱਖ ਹਸਤੀਆਂ ਸ਼ਾਮਲ ਹੋ ਕੇ ਬਾਬਾ ਸਾਹਿਬ ਨੂੰ ਨਤਮਸਤਕ ਹੋਈਆਂ ਔਰ ਉਸ ਤੋਂ ਬਾਅਦ ਇੱਥੇ ਇੱਕ ਪ੍ਰੋਗਰਾਮ ਦਾ ਆਯੋਜਨ ਕੀਤਾ ਗਿਆ, ਜਿਸ ਦੇ ਵਿੱਚ ਸਾਡੇ ਬੱਚਿਆਂ ਨੂੰ ਬਾਬਾ ਸਾਹਿਬ ਦੀ ਸਿੱਖਿਆਵਾਂ ਬਾਰੇ ਵਿਸਥਾਰ ਪੂਰਵਕ ਦੱਸਿਆ ਗਿਆ ਕਿ ਬਾਬਾ ਸਾਹਿਬ ਦਾ ਕੀ ਸੁਪਨਾ ਸੀ ਕਿ ਆਪਾਂ ਆਪਣੇ ਬੱਚਿਆਂ ਨੂੰ, ਆਪਣੇ ਬੱਚੀਆਂ ਨੂੰ ਪੜ੍ਹਾਈਏ। ਜਿਹੜਾ ਸੱਚਾ ਆਪਣਾ ਸਹੀ ਹਥਿਆਰ ਆ, ਉਹ ਸਿੱਖਿਆ ਦਾ ਹਥਿਆਰ ਆ, ਉਹ ਆਪਣੇ ਬੱਚੇ ਦੇ ਹੱਥਾਂ ਵਿੱਚ ਦਈਏ, ਤਾਂ ਜੋ ਆਪਣੇ ਬੱਚੇ ਵੱਡੇ ਅਫਸਰ ਬਣ ਕੇ ਸਾਡੇ ਦੇਸ਼ ਦੀ ਵਾਗਡੋਰ ਸੰਭਾਲ ਸਕਣ ਅਤੇ ਸਾਡੇ ਦੇਸ਼ ਨੂੰ ਉੱਚਾ ਲੈ ਕੇ ਜਾ ਸਕਣ, ਤਾਂ ਜੋ ਸਾਡੇ ਦੇਸ਼ ਦਾ ਜਿਹੜਾ ਰਾਸ਼ਟਰ ਆ, ਰਾਸ਼ਟਰੀ ਹਿੱਤ ਦੇ ਵਿੱਚ ਕੰਮ ਕਰ ਸਕਣ। ਜਿਹੜੀ ਸਾਡੀਆਂ ਕਈ ਤਾਕਤਾਂ ਲੱਗੀਆਂ ਹੋਈਆਂ ਸਾਡੇ ਦੇਸ਼ ਨੂੰ ਵੰਡਣ ਵਾਸਤੇ, ਤੋੜਨ ਵਾਸਤੇ, ਉਹਨਾਂ ਨੂੰ ਮੂੰਹ ਤੋੜਵਾਂ ਜਿਹੜਾ ਜਵਾਬ ਹੈ ਦਿੱਤਾ ਜਾ ਸਕੇ। ਉਹ ਤਾਂ ਹੀ ਸੰਭਵ ਹੈ ਜੇ ਆਪਾਂ ਆਪਣੇ ਸਮਾਜ ਦੇ ਬੱਚਿਆਂ ਨੂੰ ਵੱਧ ਤੋਂ ਵੱਧ ਪੜ੍ਹਾਵਾਂਗੇ, ਉਹਨਾਂ ਨੂੰ ਸਿੱਖਿਅਤ ਕਰਾਂਗੇ, ਤਾਂ ਜੋ ਉਹ ਲੋਕ ਵੱਡੇ ਹੋ ਕੇ ਦੇਸ਼ ਦੀ ਸੇਵਾ ਕਰ ਸਕਣ।
ਚਲੋ ਹਾਂਜੀ ਪ੍ਰਧਾਨ ਜੀ, ਅੱਜ ਜਿਹੜੀ ਸ਼ੋਭਾ ਯਾਤਰਾ ਤੁਹਾਡੀ
ਅੱਜ ਜੋ ਸ਼ੋਭਾ ਯਾਤਰਾ ਕੱਢੀ ਗਈ ਹੈ ਰਾਸ਼ਟਰੀ ਵਾਲਮੀਕੀ ਸੰਘਰਸ਼ ਮੋਰਚੇ ਵੱਲੋਂ, ਕਿਉਂਕਿ ਟੋਪੇ ਟੁੱਟੇ ਲੋਕਾਂ ਦੇ ਵਿੱਚ ਰਿਹਾ। ਭਾਰਤ ਰਤਨ ਡਾਕਟਰ ਅੰਬੇਡਕਰ ਸਾਹਿਬ ਸੰਵਿਧਾਨ ਨਿਰਮਾਤਾ, ਜਿਹਦਾ 14 ਆਪਾਂ ਨੂੰ ਜਨਮ ਦਿਨ ਹੈ। ਅਸੀਂ 2 ਦਿਨ ਪਹਿਲਾਂ ਉਹਨਾਂ ਦੀ ਸ਼ੋਭਾ ਯਾਤਰਾ ਕੱਢੀ ਹੈ, ਜਿਹਦੇ ਵਿੱਚ ਸਾਡੇ ਸ਼ਹਿਰ ਬਹੁਤ ਵੱਡੇ ਉੱਤੇ ਆਗੂ ਸਾਹਿਬਾਨ ਸ਼ਾਮਲ ਹੋਏ ਅਤੇ ਸਾਰਿਆਂ ਨੇ ਵਿਸ਼ਵਾਸ ਦਿਵਾਇਆ ਕਿ ਅਸੀਂ ਇੱਕ ਹਾਂ। ਮੈਂ ਜ਼ਿਆਦਾ ਕੁਝ ਨਹੀਂ ਕਹਾਂਗਾ, ਸਾਰਿਆਂ ਨੂੰ ਬਾਬਾ ਸਾਹਿਬ ਦੇ ਜਨਮ ਦਿਨ ਦੀ ਵਧਾਈ। ਤੁਸੀਂ ਸਾਰਿਆਂ ਨੇ ਸੁਣ ਲਿਆ ਵਾ ਕਿ ਜਿੰਨੇ ਇੱਥੇ ਆਗੂ ਆਏ ਸੀਗੇ, ਸਾਰਿਆਂ ਨੇ ਉਹਦਾ ਵਿਰੋਧ ਕੀਤਾ ਵਾ ਤੇ ਮੈਂ ਆਪਣੀ ਸੰਸਥਾ ਵੱਲੋਂ, ਆਪਣੀ ਪਾਰਟੀ ਵੱਲੋਂ ਕਾਨੂੰਨ ਦਾ ਸਖਤ ਵਿਰੋਧ ਕਰਦਾ। ਜੈ ਬਾਬਾ।
ਭਾਰਤ ਰਤਨ ਡਾਕਟਰ ਭੀਮ ਰਾਓ ਅੰਬੇਡਕਰ ਸਾਹਿਬ ਦੇ ਜਨਮ ਦਿਹਾੜਾ ਮਨਾਇਆ ਜਾ ਰਿਹਾ। ਉੱਥੇ ਖਾਲਸਾ ਪੰਥ ਦਾ ਸਾਜਣ ਦਿਵਸ ਅਤੇ ਪੰਜਾਬ ਦੇ ਵਿੱਚ ਜਿਹੜੀ ਕਣਕ ਦੀ ਵਾਢੀ ਹੁੰਦੀ ਆ, ਆਪਾਂ ਵਿਸਾਖੀ ਤੌਰ ਤੇ ਮਨਾਉਂਦੇ ਆ। ਉਸ ਦੀਆਂ ਸਮੂਹ ਪੰਜਾਬ ਵਾਸੀਆਂ, ਦੇਸ਼ ਵਾਸੀਆਂ ਨੂੰ, ਸਮੂਹ ਸੰਗਤਾਂ ਨੂੰ ਲੱਖ ਲੱਖ ਵਧਾਈ, ਤਾਂ ਕਿ ਸਾਡੇ ਦੇਸ਼ ਦਾ ਔਰ ਪੰਜਾਬ ਦਾ ਨਾਮ ਉੱਚਾ ਹੋ ਸਕੇ, ਸਾਡਾ ਜਿਹੜੇ ਲੋਕ ਆ, ਉਹਨਾਂ ਦੇ ਰਾਸ਼ਟਰ ਸੇਵਾ ਦੀ ਭਾਵਨਾ ਪੈਦਾ ਹੋ ਸਕੇ। ਇਹਨਾਂ ਦੇ ਸ਼ਬਦਾਂ ਦੇ ਨਾਲ ਮੈਂ ਸਾਰਿਆਂ ਨੂੰ ਲੱਖ ਲੱਖ ਵਧਾਈ ਦਿੰਦਾ ਹੋਇਆ ਔਰ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਓਕੇ। ਓਕੇ।